ਅੱਜ ਵਿਸ਼ਵ ਵਾਤਾਵਰਣ ਦਿਵਸ ਹੈ। ਸੋ ਸਾਰੀ ਦੁਨੀਆ ਦੇ ਵਿੱਚ ਇਹ ਦਿਹਾੜਾ ਐਨਵਾਇਰਮੈਂਟ ਨੂੰ ਸਮਰਪਿਤ ਹੋ ਕੇ ਮਨਾਇਆ ਜਾਂਦਾ। ਇਹ ਦਿਹਾੜੇ ਬਣਾਉਣ ਦੀ ਲੋੜ ਕਿਉਂ ਪਈ? ਕਿਉਂਕਿ ਅੱਜ ਅਸੀਂ ਦੇਖ ਰਹੇ ਹਾਂ ਵਿਸ਼ਵ ਭਰ ਦੇ ਵਿੱਚ ਜਿਹੜਾ ਹੈ ਉਹ ਤਾਪਮਾਨ ਵਧ ਰਿਹਾ, ਹਵਾ, ਪਾਣੀ ਤੇ ਧਰਤੀ ਪ੍ਰਦੂਸ਼ਿਤ ਹੋ ਰਿਹਾ ਤੇ ਜਿਸ ਤਰ੍ਹਾਂ ਗਰਮੀ ਵਧ ਰਹੀ ਹੈ, ਬਹੁਤ ਚਿੰਤਾ ਜ਼ਾਹਰ ਕਰ ਰਿਹਾ ਵਿਗਿਆਨਿਕ ਕਿ ਜੇ ਇਸੇ ਤਰ੍ਹਾਂ ਤਾਪਮਾਨ ਵੱਧਦਾ ਰਿਹਾ ਤੇ ਫਿਰ ਦੁਨੀਆ ਦੇ ਉੱਤੇ ਇਹਦਾ ਬਹੁਤ ਮਾੜਾ ਪ੍ਰਭਾਵ ਪਊਗਾ। ਜਿਹੜੇ ਗਲੇਸ਼ੀਅਰ ਸਦੀਆਂ ਤੋਂ ਰਿਜ਼ਰਵ ਦੇ ਵਿੱਚ ਪਾਣੀ ਸਟਾਕ ਆ, ਉਹ ਖੁਰਨ ਲੱਗ ਪੈਣਗੇ ਤੇ ਖੁਰ ਵੀ ਰਹੇ ਆ, ਤੇ ਉਹ ਪਾਣੀ ਜਦੋਂ ਸਮੁੰਦਰ ਦੇ ਵਿੱਚ ਆਊਗਾ ਤੇ ਸਮੁੰਦਰ ਜਿਹੜਾ ਹੈਗਾ ਉਹਦਾ ਤਲ ਉੱਚਾ ਹੋ ਜਾਊਗਾ, ਜਿਹਦੇ ਨਾਲ ਜਿਹੜੇ ਨੀਵੇਂ ਮੁਲਕ ਆ ਸਮੁੰਦਰ ਦੇ ਕੰਢੇ ਤੇ ਜਾਂ ਸਮੁੰਦਰ ਦੇ ਵਿੱਚ ਆ, ਉਹਨਾਂ ਦੇ ਡੁੱਬਣ ਦਾ ਖਤਰਾ ਜਿਹੜਾ ਹੈ ਮੰਡਰਾ ਰਿਹਾ। ਇਸੇ ਵਾਸਤੇ ਹੀ ਹਰ ਵਾਰ, ਹਰ ਲਗਾਤਾਰ ਇਹ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਕਿ ਵਾਤਾਵਰਣ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਓ, ਹਵਾ, ਪਾਣੀ ਤੇ ਧਰਤੀ ਨੂੰ ਬਚਾਓ। ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦੀ ਬੜੀ ਦਿੱਕਤ ਹੋਊਗੀ ਜੇ ਐਨਵਾਇਰਮੈਂਟ ਇਸੇ ਤਰ੍ਹਾਂ ਹੀ ਜਿਹੜਾ ਹੈ ਗਰਮ ਹੁੰਦਾ ਰਿਹਾ ਤੇ ਫਿਰ ਬਹੁਤ, ਕਿਉਂਕਿ ਜਦੋਂ ਮਨੁੱਖ ਕੁਦਰਤ ਦੇ ਨਾਲ ਖਿਲਵਾੜ ਕਰਦਾ ਤੇ ਕੁਦਰਤ ਦੇ ਜਿਹੜੇ ਹੈਗੇ ਸਿਸਟਮ ਆ, ਉਹਦੀ ਇਕੋਲੋਜੀ ਆ, ਉਹ ਹਿਲਦੀ ਆ, ਉਹਦੇ ਵਿੱਚ ਫਰਕ ਪੈਂਦਾ ਤੇ ਫਿਰ ਬਹੁਤ ਵੱਡੇ ਪਰਿਵਰਤਨ ਆਉਂਦੇ ਆ। ਸੋ ਹੜ੍ਹ ਆਉਣਗੇ, ਕਾਲ ਪਊਗਾ, ਸੋਕਾ ਪਊਗਾ ਤੇ ਹੋਰ ਇਹੋ ਜਿਹੀਆਂ ਆਫਤਾਂ ਆਉਣਗੀਆਂ ਜਿਹੜੀਆਂ ਮਨੁੱਖ ਦੇ ਬਰਦਾਸ਼ਤ ਕਰਨ ਤੋਂ ਬਾਹਰ ਹੋਣਗੀਆਂ। ਸੋ ਇਸੇ ਵਾਸਤੇ ਜਿਹੜਾ ਹੈ ਦੁਨੀਆ ਭਰ ਵਿੱਚ ਚੇਤਾਵਨੀ ਵਾਸਤੇ ਕਿ ਆਪਾਂ ਵਾਤਾਵਰਣ ਨੂੰ ਬਚਾਈਏ, ਕਿਉਂਕਿ ਹਵਾ ਵਿੱਚ ਅਸੀਂ ਸਾਹ ਲੈਂਦੇ ਹਾਂ, ਪਾਣੀ ਪੀ ਕੇ ਜੀਂਦੇ ਹਾਂ, ਧਰਤੀ ਤੇ ਰਹਿੰਦੇ ਹਾਂ। ਸਾਡੇ ਸਤਿਗੁਰਾਂ ਨੇ ਵੀ ਸਾਨੂੰ ਇਹੀ ਉਪਦੇਸ਼ ਦਿੱਤਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਜੇ ਵਿਸ਼ਵ ਨੂੰ ਬਚਾਉਣਾ ਹੈ, ਖੇਲੇ ਸਗਲ ਜਗਤ, ਸਾਰਾ ਸੰਸਾਰ ਹੱਸਦਾ ਖੇਡਦਾ ਖੁਸ਼ੀਆਂ ਦੇ ਵਿੱਚ ਵਸੇ, ਤੇ ਫਿਰ ਸਾਨੂੰ ਐਨਵਾਇਰਮੈਂਟ ਨੂੰ ਸਨਮਾਨ ਸਤਿਕਾਰ ਦੇਣਾ ਪਊਗਾ, ਜੋ ਗੁਰੂ ਨਾਨਕ ਪਾਤਸ਼ਾਹ ਨੇ ਬਾਣੀ ਦੇ ਵਿੱਚ ਦਿੱਤਾ, ਪੌਣ ਨੂੰ ਗੁਰੂ, ਪਾਣੀ ਨੂੰ ਪਿਤਾ ਤੇ ਧਰਤੀ ਨੂੰ ਮਾਂ। ਤੇ ਜਿਸ ਦਿਨ ਇਹੋ ਜਿਹਾ ਅਸੀਂ ਸਤਿਕਾਰ ਆਪਣੇ ਪਰਿਆਵਰਣ ਨੂੰ ਦੇਣ ਲੱਗ ਪਏ, ਉਦਣ ਪਰਿਆਵਰਣ ਸਾਫ਼ ਹੋਣਾ ਸ਼ੁਰੂ ਹੋ ਜਾਊਗਾ ਤੇ ਜਿਹੜਾ ਵਾਤਾਵਰਣ ਆ ਉਹ ਬਚ ਜਾਊਗਾ। ਸੋ ਇਸ ਵਾਸਤੇ ਸਾਨੂੰ ਸਾਰਿਆਂ ਨੂੰ ਲੋੜ ਹੈ ਕਿ ਅਸੀਂ ਵੱਧ ਤੋਂ ਵੱਧ ਪਲਾਂਟੇਸ਼ਨ ਕਰੀਏ, ਪਾਣੀ ਨੂੰ ਪ੍ਰਦੂਸ਼ਿਤ ਨਾ ਕਰੀਏ, ਜਿਹੜੇ ਪਾਣੀ ਦੇ ਖਜ਼ਾਨੇ ਸਾਡੇ ਕੋਲ ਆ ਉਹਨੂੰ ਸੰਕੋਚ ਨਾਲ ਵਰਤੀਏ ਤੇ ਜੋ ਜਿਹੜਾ ਧਰਤੀ ਆ ਜਿਹਨੂੰ ਅਸੀਂ ਕੈਮੀਕਲਾਂ ਦੇ ਨਾਲ ਸਿੰਜੀ ਜਾ ਰਹੇ ਹਾਂ, ਬਹੁਤ ਕੁਝ ਦੁਨੀਆ ਭਰ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਯੂਕਰੇਨ ਤੇ ਰੂਸ ਜਿਹੜਾ ਹੈ ਉਹ ਲੜ ਰਿਹਾ, ਤੇ ਉੱਥੇ ਜਦੋਂ ਉਹ ਬੰਬ ਸਿੱਟੇ ਜਾਂਦੇ ਆ, ਜਦੋਂ ਉਹ ਮਿਜ਼ਾਈਲਾਂ ਦਾਗੀਆਂ ਜਾਂਦੀਆਂ, ਤੇ ਉਹ ਜਿਹੜੇ ਧੂੰਏਂ ਦੇ ਗੁਬਾਰ ਉੱਠਦੇ ਆ, ਉਹ ਸਾਰੇ ਇਸੇ ਆਕਾਸ਼ ਦੇ ਵਿੱਚ ਜਾਂਦੇ ਆ। ਸੋ ਮਨੁੱਖ ਨੂੰ ਸਮਝਣਾ ਚਾਹੀਦਾ ਕਿ ਇਹ ਧਰਤੀ ਸਾਨੂੰ ਰਹਿਣ ਵਾਸਤੇ ਦਿੱਤੀ ਆ। ਇਹ ਧਰਤੀ ਆਉਣ ਵਾਲੀਆਂ ਪੀੜ੍ਹੀਆਂ ਦੀ ਜਿਹੜੀ ਵਿਰਾਸਤ ਆ, ਸਾਡਾ ਫਰਜ਼ ਬਣਦਾ ਕਿ ਇਹਨੂੰ ਸੰਭਾਲੀਏ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਇਸ ਤੇ ਸੁਖੀ ਵਸ ਸਕਣ। ਸੋ ਸਾਡੀ ਸਾਰਿਆਂ ਦੀ ਡਿਊਟੀ ਆ ਤੇ ਅਸੀਂ ਸਾਰੇ ਰਲ ਕੇ ਜੇ ਕੰਮ ਕਰਾਂਗੇ। ਬਾਣੀ ਕਹਿੰਦੀ ਹੈ, ਜਿੱਥੇ ਜਾਏ ਬਹੀਏ ਭਲਾ ਕਹੀਏ। ਦੇਸ਼ ਵਿਦੇਸ਼ ਦੁਨੀਆ ਭਰ ਦੇ ਵਿੱਚ ਅਸੀਂ ਜਿੱਥੇ ਵਸਦੇ ਆ, ਸਾਡਾ ਫਰਜ਼ ਬਣਦਾ ਉੱਥੇ ਦੇ ਐਨਵਾਇਰਮੈਂਟ ਨੂੰ ਸੰਭਾਲੀਏ, ਤਾਂ ਹੀ ਸਾਡਾ ਭਵਿੱਖ ਜਿਹੜਾ ਹੈ ਬਚੂਗਾ। ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਗੁਰੂ ਨਾਨਕ ਦੇ ਬਚਨਾਂ ਤੇ ਚੱਲ ਕੇ ਦੁਨੀਆ ਨੂੰ ਬਚਾਇਆ ਜਾ ਸਕਦਾ। ਆਓ ਬਾਬੇ ਨਾਨਕ ਦੀ ਬਾਣੀ ਨੂੰ ਸੁਣੀਏ, ਪੜ੍ਹੀਏ ਤੇ ਉਹਦੇ ਤੇ ਅਮਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।